ਦਿਲ ਤਾਂ ਕਰਦਾ ਨਹੀਂਗਾ ਕਿ ਮੈਚ ਵਿੱਚੋਂ ਰੋਕ ਕੇ ਤੁਹਾਡਾ ਮੇਰੇ ਵੱਲ ਧਿਆਨ ਜਾਵੇ, ਪਰ ਮੈਂ ਤੁਹਾਨੂੰ ਇੱਕ ਗੱਲ ਦੱਸਣਾ ਚਾਹੁੰਦਾ ਕਿ ਮੈਂ ਤੁਹਾਡਾ ਆਪਣਾ ਭਰਾ ਹੈ। ਮੇਰੀਆਂ ਦੋ ਕੁ ਮਿੰਟ ਜੇ ਕੋਸ਼ਿਸ਼ ਕਰਨਾ, ਪੰਜ ਕੁ ਮਿੰਟਾਂ ਦੇ ਵਿੱਚ ਮੈਂ ਗੱਲ ਤੁਹਾਡੇ ਨਾਲ ਸਮਾਪਤ ਕਰ ਦੂੰਗਾ। ਤੁਹਾਡੇ ਇੱਥੇ ਨਗਰ ਦੇ ਵਿੱਚ ਆਇਆ, ਨੌਜਵਾਨ ਸਾਥੀਓ, ਮੇਰੀਆਂ ਮਾਵਾਂ ਵੀ ਇੱਧਰ ਖੜੀਆਂ, ਮੇਰੇ ਬਾਪੂ ਵੀ ਖੜੇ ਨੇ। ਸਭ ਤੋਂ ਪਹਿਲਾਂ ਫਤਿਹ ਅਰਜ਼ ਕਰਦਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੇਰੇ ਵੀਰੋ, ਮੇਰੇ ਨੌਜਵਾਨ ਸਾਥੀਓ, ਮੇਰੇ ਭਰਾਵੋ, ਤੁਹਾਨੂੰ ਸਭ ਨੂੰ ਪਤਾ ਕਿ ਅੱਜ ਪੰਜਾਬ ਦੀ ਇੱਕ ਸਮੱਸਿਆ ਨਹੀਂ ਹੈਗੀ, ਅਨੇਕਾਂ ਹੀ ਸਮੱਸਿਆ ਨੇਗੀਆਂ। ਇਸ ਨੌਜਵਾਨੀ ਨੂੰ ਬਚਾਉਣ ਲਈ, ਇਸ ਗਰਾਊਂਡਾਂ ਨੂੰ ਬਚਾਉਣ ਲਈ ਗੁਰੂ ਸਾਹਿਬ ਤੋਂ ਉਸ ਤੋਂ ਓਟ ਆਸਰਾ ਲੈ ਕੇ ਸਵੇਰੇ ਚੱਲਦਾ ਹੈ ਕਿ ਤੁਹਾਨੂੰ ਬਹੁਤ ਚੰਗੀ ਤਰ੍ਹਾਂ ਪਤਾ ਕਿ ਜੇਕਰ ਪੰਜਾਬ ਦੀ ਸਾਡੀ ਜਵਾਨੀ ਨਾ ਬਚੀ ਤਾਂ ਗਰਾਊਂਡ ਕਿਸੇ ਕੰਮ ਦੇ ਨਹੀਂ ਹੈਗੇ, ਖਾਲੀ ਗਰਾਊਂਡ ਰਹਿ ਜਾਣਗੇ। ਤੁਹਾਨੂੰ ਪਤਾ ਹੀ ਹੈ ਕਿ ਪਿਛਲੇ ਸਮਾਂ ਦੇ ਵਿੱਚ ਸਰਕਾਰਾਂ ਨੇ, ਪੰਜਾਬ ਦੇ ਏਜੰਟ ਮਾਫੀਆ ਨੇ, ਸਾਰਿਆਂ ਨੇ ਇਕੱਠੇ ਹੋ ਕੇ ਪੰਜਾਬ ਦੀ ਨੌਜਵਾਨੀ ਨੂੰ ਵੱਡੇ ਵੱਡੇ ਸੁਪਨੇ ਦਿਖਾ ਕੇ ਬਾਹਰ ਜਾਓ, ਬਾਹਰ ਜਾਓ, ਵਿਦੇਸ਼ਾਂ ਜਾਓ। ਵਿਦੇਸ਼ਾਂ ਦੇ ਵਿੱਚ ਕੀ ਹਾਲ ਆ, ਤੁਹਾਨੂੰ ਸਭ ਨੂੰ ਚੰਗੀ ਤਰ੍ਹਾਂ ਪਤਾ ਹੀ ਆ। ਇਸ ਕਰਕੇ ਪਿਛਲੇ ਲੰਮੇ ਸਮੇਂ ਤੋਂ ਉਸ ਗੁਰੂ ਸਾਹਿਬ ਦੀ ਕਿਰਪਾ ਦੇ ਸਦਕਾ ਇਹ ਆਵਾਜ਼ ਉਠਾਈ। ਅੱਜ ਉਹ ਸਕੂਲਾਂ ਕਾਲਜਾਂ ਦੇ ਵਿੱਚ ਐਡਮਿਸ਼ਨਾਂ ਹੋਣੀਆਂ ਸ਼ੁਰੂ ਹੋਈਆਂ। ਅੱਜ ਆ ਜਿਹੜਾ ਮਾਫੀਆ ਚੱਲ ਰਿਹਾ ਸੀ, ਇਹ ਵੀ ਕਿਤੇ ਨਾ ਕਿਤੇ ਹੁਣ ਤੁਹਾਡੇ ਸਾਹਮਣੇ ਬੰਦ ਹੋਣਾ ਸ਼ੁਰੂ ਹੋਇਆ। ਪਰ ਨੌਜਵਾਨ ਮੇਰੇ ਵੀਰੋ, ਮੇਰੇ ਪੰਜਾਬ ਭਰਾਵੋ, ਤੁਸੀਂ ਨੌਜਵਾਨ ਮੇਰੇ ਵੀਰੋ, ਇੱਕ ਚੀਜ਼ ਨੂੰ ਆਪਾਂ ਨੂੰ ਸਮਝਣਾ ਪੈਣਾ ਕਿ ਆਪਾਂ ਨੂੰ ਆਪਣਾ ਬਣਦਾ ਯੋਗਦਾਨ ਹਰ ਇੱਕ ਨੌਜਵਾਨ ਨੂੰ ਪਾਉਣਾ ਪੈਣਾ, ਖਿਡਾਰੀ ਨੂੰ, ਸਟੂਡੈਂਟ ਨੂੰ, ਕਿਸੇ ਵੀ ਜਿਹੜਾ ਨੌਜਵਾਨ ਖਿੱਤੇ ਨਾਲ ਸੰਬੰਧ ਰੱਖਦਾ। ਇਹ ਪੰਜਾਬ ਦੀ ਜਿਹੜੀ ਲੜਾਈ ਹੈ, ਇਹਦੇ ਵਿੱਚ ਹਰ ਇੱਕ ਨੌਜਵਾਨ ਨੂੰ ਯੋਗਦਾਨ ਪਾਉਣਾ ਪੈਣਾ। ਲੜਾਈ ਕੀ ਹੈ ਸਮਝ ਲਓ, ਜਿੰਨਾ ਜਲਦੀ ਸਮਝ ਲਓਗੇ ਫਾਇਦੇ ਦੇ ਵਿੱਚ ਰਹੋਗੇ। ਤੁਹਾਡੇ ਪੰਜਾਬ ਨੂੰ ਅੱਜ ਹਰ ਪਾਸੇ ਮਾਰਿਆ ਜਾ ਰਿਹਾ ਹੈ। ਕਿਹੜੀ ਗੱਲ ਕਰਾਂ, ਪਾਣੀਆਂ ਦੀ ਗੱਲ ਕਰਾਂ, ਇਤਿਹਾਸ ਦੀ ਗੱਲ ਕਰਾਂ, ਕਿਹੜੀ ਗੱਲ ਕਰਾਂ, ਅੱਜ ਪੰਜਾਬ ਨੂੰ ਹਰ ਪਾਸਿਓਂ ਕੱਟਿਆ ਵੱਢਿਆ ਜਾ ਰਿਹਾ ਹੈ। ਤੁਸੀਂ ਵੱਡੇ ਵੱਡੇ ਜਿਹੜੇ ਕਿ ਚੰਗੇ ਪੰਜਾਬ ਦੇ ਬੁੱਧੀਜੀਵੀ ਨੇ, ਜਿਹੜੇ ਪੰਜਾਬ ਨੂੰ ਦਿਲੋਂ ਪਿਆਰ ਕਰਦੇ ਨੇ, ਉਹਨਾਂ ਦੇ ਇੰਟਰਵਿਊ ਸੁਣ ਕੇ ਦੇਖਿਓ ਕਿਤੇ ਕਿ ਕਿਸ ਤਰ੍ਹਾਂ ਪੰਜਾਬ ਨੂੰ, ਤੁਹਾਡੇ ਇਤਿਹਾਸ ਨੂੰ ਖਤਮ ਕਰਨ ਦੀਆਂ ਚਾਲਾਂ ਚੱਲੀ ਜਾ ਰਹੀਆਂ ਨੇ। ਸਮਝੋ ਮੇਰੇ ਵੀਰ ਮੇਰਿਓ, ਨੌਜਵਾਨ ਸਾਥੀਓ, ਇਸ ਕਰਕੇ ਹੁਣ ਘਰਾਂ ਦੇ ਵਿੱਚ ਬੈਠਣ ਦਾ ਸਮਾਂ ਨਹੀਂ। ਤੁਹਾਨੂੰ ਬਣਦਾ ਯੋਗਦਾਨ, ਖੇਡਣਾ ਵੀ ਜ਼ਰੂਰੀ ਹੈ, ਕੰਮ ਕਰਨਾ ਵੀ ਜ਼ਰੂਰੀ ਹੈ, ਪੜ੍ਹਨਾ ਵੀ ਜ਼ਰੂਰੀ ਹੈ, ਸਾਰੇ ਕੰਮ ਕਰਨੇ ਜ਼ਰੂਰੀ ਨੇ, ਪਰ ਬਣਦਾ ਯੋਗਦਾਨ ਜਿੱਥੇ ਵੀ ਕਿਤੇ ਕੋਈ ਪੰਜਾਬ ਦੀ ਗੱਲ ਆ, ਉੱਥੇ ਤੁਹਾਡੀ ਹਾਜ਼ਰੀ ਹੋਣੀ ਬੜੀ ਜ਼ਰੂਰੀ ਹੈ। ਬੇਸ਼ੱਕ ਕਿਸਾਨੀ ਮੋਰਚਾ ਚੱਲਦਾ, ਬੇਸ਼ੱਕ ਕੌਮੀ ਇਨਸਾਫ ਮੋਰਚਾ ਚੱਲਦਾ, ਜਿਸ ਵੀ ਤਰ੍ਹਾਂ ਦਾ ਚੱਲਦਾ, ਆਪਣਾ ਤੁਹਾਡਾ ਯੋਗਦਾਨ ਪਾਉਣਾ ਬੜਾ ਜ਼ਰੂਰੀ ਹੈ। ਨੌਜਵਾਨ ਮੇਰੇ ਭਰਾਵੋ, ਨੌਜਵਾਨ ਹਰ ਇੱਕ ਦੇਸ਼, ਹਰ ਇੱਕ ਸਿਸਟਮ ਦੀ ਰੀੜ੍ਹ ਦੀ ਹੱਡੀ ਹੁੰਦੇ ਨੇ। ਜਦੋਂ ਨੌਜਵਾਨ ਉੱਠ ਕੇ ਤੁਰਦੇ ਨੇਗੇ ਤਾਂ ਫਿਰ ਜਿਹੜੇ ਜ਼ੁਲਮ ਨੇਗੇ, ਜਿਹੜੇ ਜ਼ੁਲਮ ਕਰਨ ਵਾਲੇ ਲੋਕ ਨੇ, ਤਖਤੇ ਪਲਟ ਦਿੰਦੇ ਨੇਗੇ। ਮੇਰੇ ਵੀਰੋ, ਮੇਰੇ ਭਰਾਵੋ, ਤੁਸੀਂ ਦੇਖ ਲਿਓ, ਮੈਂ ਬਾਹਲੀਆਂ ਰਾਜਨੀਤਿਕ ਗੱਲਾਂ ਨਹੀਂ ਕਰਨਾ ਚਾਹੁੰਦਾ, ਪਰ ਮੈਨੂੰ ਤੁਹਾਨੂੰ ਇਹ ਹੋ ਜਾਂਦਾ ਮੈਨੂੰ ਕਈ ਵਾਰੀ ਵੀ ਭਾਨਾ ਬਾਹਲੀਆਂ ਰਾਜਨੀਤਿਕ ਗੱਲਾਂ ਕਰਦਾ। ਮੈਂ ਰਾਜਨੀਤਿਕ ਗੱਲਾਂ ਨਹੀਂ ਕਰਦਾ ਹੁੰਦਾ, ਮੈਂ ਸਿਰਫ ਔਰ ਸਿਰਫ ਨੌਜਵਾਨਾਂ ਨੂੰ ਜਗਾਉਣ ਦੀ ਕੋਸ਼ਿਸ਼ ਕਰਦਾ। ਅੱਜ ਜਿਹੜੇ ਪੰਜਾਬ ਦੇ ਚੁਣੇ ਹੋਏ ਚੁਣ ਕੇ ਕੁਰਸੀਆਂ ਦੇ ਉੱਪਰ ਬਿਠਾਏ ਨੇਗੇ, ਸਿਰਫ ਔਰ ਸਿਰਫ ਉਹਨਾਂ ਨੂੰ ਪੈਸਾ ਪਿਆਰਾ, ਕੁਰਸੀ ਪਿਆਰੀ ਆ, ਹੋਰ ਇਸ ਤੋਂ ਉੱਪਰ ਕੁਝ ਨਹੀਂ ਹੈਗਾ। ਜੇਕਰ ਇਹ ਲੋਕ ਚੁਣੇ ਹੋਏ ਨੁਮਾਇੰਦੇ ਇਹ ਸਾਡੇ ਪੰਜਾਬ ਲਈ ਪਹਿਰਾ ਦੇ ਦੇਣ ਤਾਂ ਅੱਜ ਧਰਨੇ ਲਾਉਣ ਦੀ ਜ਼ਰੂਰਤ ਹੀ ਨਹੀਂ ਹੈਗੀ। ਤਾਂ ਅੱਜ ਸੜਕਾਂ ਦੇ ਉੱਪਰ ਆ ਡੱਲੇਵਾਲ ਸਾਹਿਬ ਨੂੰ ਦੋ ਮਹੀਨੇ ਹੋ ਗਏ ਬੈਠਿਆਂ ਨੂੰ, ਜੇ ਇਹਨਾਂ ਨੇ ਸਾਡੇ ਪੰਜਾਬ ਦੀ ਨੁਮਾਇੰਦਗੀ ਕਰੀ ਹੁੰਦੀ ਤਾਂ ਤਾਂ ਉਹਨਾਂ ਨੂੰ ਮਰਨ ਵਰਤ ਉੱਪਰ ਬੈਠਣ ਦੀ ਲੋੜ ਹੀ ਨਹੀਂ ਸੀ। ਅੱਜ ਦੋ ਸਾਲ ਤੋਂ ਉੱਪਰ ਹੋ ਗਏ ਬੰਦੀ ਸਿੰਘਾਂ ਦਾ ਧਰਨਾ ਚੱਲਦੇ ਨੂੰ, ਤਾਂ ਉਹ ਧਰਨੇ ਲਾਉਣ ਦੀ ਲੋੜ ਹੀ ਨਹੀਂ ਸੀ। ਜਿਨ੍ਹਾਂ ਨੇ ਵੋਟਾਂ ਤੋਂ ਪਹਿਲਾਂ ਇਹ ਗੱਲ ਕਹੀ ਸੀਗੀ ਕਿ ਬੰਦੀ ਸਿੰਘ ਰਿਹਾ ਹੋਣੇ ਚਾਹੀਦੇ ਨੇ, ਇੱਕ ਪਾਸੇ ਭਰਾਵੋ ਵੱਡੇ ਵੱਡੇ ਜਿਹੜੇ ਕ੍ਰਾਈਮ ਕੀਤੇ ਹੋਏ, ਕਤਲ ਕੀਤੇ ਹੋਏ ਜੇਲ੍ਹਾਂ ਦੇ ਵਿੱਚੋਂ ਬਾਹਰ ਆ ਗਏ। ਅੱਜ ਤੀਹ ਤੀਹ ਸਾਲ ਹੋ ਗਏ ਜੇਲ੍ਹਾਂ ਦੇ ਵਿੱਚ ਬੈਠਿਆਂ ਨੂੰ, ਵੋਟਾਂ ਲੈ ਕੇ ਵੱਡੇ ਵੱਡੀਆਂ ਜਿਹੜਾ ਪੰਜਾਬ ਦਾ ਇੱਥੋਂ ਤੁਰਿਆ ਫਿਰਦਾ ਪਖੰਡੀ, ਮੈਨੂੰ ਬੁਰਾ ਬਹੁਤ ਲੱਗਦਾ ਇਹਦੇ ਨਾਲ। ਮੈਂ ਕਿਤੇ ਦੇਖੂੰਗਾ ਕਿਤੇ ਪ੍ਰਮਾਤਮਾ ਸੱਚੇ ਪਾਤਸ਼ਾਹ ਪਰਵਾਵੇ ਟਾਈਆਂ। ਆਹ ਜਿਹੜਾ ਬੰਨ ਕੇ ਨਾ ਭਗਤ ਸਿੰਘ ਵਾਲੀ ਪੱਗ, ਆਪਦੇ ਆਪ ਨੂੰ ਬੜਾ ਆਜ਼ਾਦੀ ਘੁਲਾਟਾ ਕਹਾਉਂਦਾ, ਪਰ ਇਹਦੇ ਅੱਲੇ ਪੱਲੇ ਕੁਝ ਨਹੀਂ ਹੈਗਾ। ਵੀਰੋ ਮੇਰੇ ਭਰਾਵੋ, ਕੱਲੀਆਂ ਗੱਲਾਂ ਨਹੀਂ ਗੀਆਂ। ਹੁਣ ਕਿੱਧਰ ਗਏ ਬੰਦੀ ਸਿੰਘਾਂ ਦੀ ਗੱਲ ਕਰਨ ਵਾਲਾ? ਇਹ ਪਖੰਡੀ ਆ ਜਿਹੜਾ ਪੰਜਾਬ ਦਾ ਵੱਡਾ ਆਜ਼ਾਦੀ ਘੁਲਾਟਾ ਕਹਾਉਣ ਵਾਲਾ, ਇਹਨੇ ਬਹੁਤ ਪੰਜਾਬ ਨੂੰ ਬਰਬਾਦ ਕੀਤਾ। ਪੰਜਾਬ ਦੀਆਂ ਜੈਡ ਸਿਕਿਉਰਿਟੀ ਉਹ ਕੇਜਰੀਵਾਲ ਵਰਗਿਆਂ ਨੂੰ ਦੇਈ ਖੜਾ, ਹਰ ਪਾਸੇ ਪੰਜਾਬ ਨੂੰ ਇਹ ਮਾਰਨ ਦੇ ਤੁਲਿਆ ਹੋਇਆ। ਇੱਕ ਪਾਸੇ ਪੰਜਾਬ ਦੇ ਵਿੱਚ ਨੌਜਵਾਨਾਂ ਨੂੰ ਚੁਣ ਚੁਣ ਕੇ ਮਾਰਿਆ ਜਾ ਰਿਹਾ ਹੈ ਤੇ ਸਾਡੇ ਸਿੱਧੂ ਮੂਸੇਵਾਲੇ ਵਰਗੇ ਭਰਾਵਾਂ ਨੂੰ ਦੂਜੇ ਪਾਸੇ ਜੈਡ ਸਿਕਿਉਰਿਟੀਆਂ ਦੇਈ ਖੜਾ। ਭਰਾਵੋ, ਇਹ ਕੁਝ ਤੁਹਾਡੇ ਪੰਜਾਬ ਦੇ ਵਿੱਚ ਹੋ ਰਿਹਾ। ਪੰਜਾਬ ਦਾ ਤੁਸੀਂ ਪੜ੍ਹ ਲਿਓ, ਕਿਸੇ ਪਾਸਿਓਂ ਅੱਜ ਪੰਜਾਬ ਨੂੰ ਬਖਸ਼ਿਆ ਨਹੀਂ ਜਾ ਰਿਹਾ, ਕਿਉਂਕਿ ਉਹਨਾਂ ਨੂੰ ਪਤਾ ਹੈ ਇਸ ਦੇਸ਼ ਨੇ ਹਜ਼ਾਰਾਂ ਸਾਲ ਦੀ ਗੁਲਾਮੀ ਭੁਗਤੀ ਹੈ। ਸੁਣ ਲਓ ਮੇਰੀ ਨੌਜਵਾਨੋ ਧਿਆਨ ਨਾਲ ਗੱਲ, ਮੈਂ ਜਿਹੜੀ ਤੁਹਾਨੂੰ ਗੱਲ ਕਹਿ ਕੇ ਜਾਣਾ ਨਾ, ਇੱਥੇ ਮੁਗਲ ਰਹੇ, ਮੁਗਲਾਂ ਦੇ ਅਧੀਨ ਇਹਨਾਂ ਨੇ ਹਜ਼ਾਰਾਂ ਸਾਲ ਦੀ ਗੁਲਾਮੀ ਹਿੰਦੁਸਤਾਨ ਨੇ ਭੁਗਤੀ। ਫਿਰ ਛੋਟੇ ਛੋਟੇ ਰਾਜੇ ਹੋਰ ਆਏ। ਇਸ ਤੋਂ ਬਾਅਦ ਅੰਗਰੇਜ਼ਾਂ ਨੇ ਦੋ ਸੌ ਸਾਲ ਰਾਜ ਕੀਤਾ, ਅੰਗਰੇਜ਼ਾਂ ਦੀ ਗੁਲਾਮੀ ਭੁਗਤੀ ਗਏ, ਮੁਗਲਾਂ ਦੀ ਗੁਲਾਮੀ ਭੁਗਤੀ ਗਏ। ਕਿਸੇ ਦੇ ਵਿੱਚ ਐਡਾ ਵੱਡੀ ਇਸ ਇਸ ਦੇਸ਼ ਦੇ ਸੂਬਿਆਂ ਦੇ ਵਿੱਚ ਐਡਾ ਕੋਈ ਜਿਗਰਾ ਨਹੀਂ ਆਇਆ ਕਿ ਉੱਠ ਕੇ ਲੜ ਲੈਣ। ਤੁਹਾਡੇ ਵਿੱਚ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਦੀ ਐਸੀ ਕਿਰਪਾ ਹੈ, ਗੁਰੂ ਨਾਨਕ ਦੇਵ ਜੀ ਪਾਤਸ਼ਾਹ ਮਹਾਰਾਜ ਨੇ ਬਾਬਰ ਨੂੰ ਜਾਬਰ ਕਿਹਾ। ਇਸ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਨੇ ਸਰਬੰਸ ਵਾਰ ਕੇ ਮੁਗਲਾਂ ਤੋਂ ਦੇਸ਼ ਆਜ਼ਾਦ ਕਰਵਾਇਆ। ਫਿਰ ਨੱਬੇ ਪਰਸੈਂਟ ਕੁਰਬਾਨੀਆਂ ਦੇ ਕੇ ਇਸ ਦੇਸ਼ ਨੂੰ, ਇਸ ਪੰਜਾਬ ਨੂੰ, ਪੰਜਾਬ ਨੇ ਇਸ ਦੇਸ਼ ਨੂੰ ਆਜ਼ਾਦ ਕਰਾਇਆ। ਅੱਜ ਤੁਹਾਡੇ ਪੰਜਾਬ ਨੂੰ ਕੀ ਕਹਿ ਰਹੇ ਨੇ, ਸੁਣ ਲਓ ਨੌਜਵਾਨੋ ਗੱਲ ਧਿਆਨ ਨਾਲ, ਇੱਧਰ ਮੇਰੀ ਗੱਲ ਸੁਣ ਲਓ। ਦਿੱਲੀ ਨੇ ਇਹ ਗੱਲ ਕਹੀ ਹੈ, ਬੀਜੇਪੀ ਦਾ ਕਹਿੰਦਾ ਕਹਾਉਂਦਾ ਨੇਤਾ, ਕਿ ਛੱਬੀ ਜਨਵਰੀ ਨੂੰ ਪੰਜਾਬ ਆ ਛੱਬੀ ਜਨਵਰੀ ਨੂੰ ਵੱਡਾ ਪ੍ਰੋਗਰਾਮ ਹੈ, ਪੰਜਾਬ ਦੀਆਂ ਗੱਡੀਆਂ ਬੰਦ ਹੋਣੇ ਚਾਹੀਦੀਆਂ ਨੇ, ਪੰਜਾਬ ਨੰਬਰ ਗੱਡੀਆਂ ਦਿੱਲੀ ਦੇ ਵਿੱਚ ਕਿਉਂ ਆ ਰਹੀਆਂ ਨੇ? ਸੁਣ ਲਓ ਜਿਹੜਾ ਮੈਂ ਤੁਹਾਨੂੰ ਕਹਿਣਾ ਨਾ, ਪੰਜਾਬ ਨੂੰ ਕਿਵੇਂ ਖਤਮ ਕੀਤਾ ਜਾ ਰਿਹਾ ਹੈ। ਭਾਜਪਾ ਦੇ ਵੱਡੇ ਲੀਡਰ ਦਾ ਬਿਆਨ ਹੈ ਕਿ ਛੱਬੀ ਜਨਵਰੀ ਨੂੰ ਕਿਉਂ ਇੱਥੇ ਦਿੱਲੀ ਦੇ ਵਿੱਚ ਪੰਜਾਬ ਨੰਬਰ ਗੱਡੀਆਂ ਆ ਰਹੀਆਂ ਨੇ। ਭਰਾਵੋ, ਜਿਸ ਛੱਬੀ ਜਨਵਰੀ ਨੂੰ ਮਨਾ ਰਹੇ ਨੇ ਕੱਲ ਨੂੰ, ਨੱਬੇ ਪਰਸੈਂਟ ਕੁਰਬਾਨੀਆਂ ਦੇ ਕੇ ਪੰਜਾਬ ਨੇ ਉਹ ਛੱਬੀ ਜਨਵਰੀ ਮੰਨਣ ਮਨਾਉਣ ਲਾਈ ਹੈ, ਤਾਂ ਉਹ ਦੇਸ਼ ਆਜ਼ਾਦ ਹੋਇਆ, ਤਾਂ ਉਹ ਛੱਬੀ ਜਨਵਰੀ ਕੱਲ੍ਹ ਨੂੰ ਮਨਾ ਰਹੇ ਹੋ। ਇਸ ਕਰਕੇ ਕਿਸੇ ਨੇ ਬਸ ਕੱਲਾ ਮੀਡੀਆ ਦੇ ਵਿੱਚ ਗੱਲ ਦੇ ਲਈ ਕਿੱਥੇ ਦਾ ਡਟਵਾਂ ਵਿਰੋਧ ਕਰਦੇ। ਅੱਜ ਤੁਸੀਂ ਸਾਡੀਆਂ ਗੱਡੀਆਂ ਬੈਨ ਕਰਨ ਨੂੰ ਕਹਿ ਰਹੇ ਹੋ, ਕੱਲ੍ਹ ਨੂੰ ਤੁਸੀਂ ਪੰਜਾਬ ਦਾ ਜਮਾਂ ਐਨ ਹਲਵਾ ਨਾਸ ਕਰਕੇ ਖਤਮ ਕਰਕੇ ਤੁਸੀਂ ਪੰਜਾਬ ਨੂੰ ਖਤਮ ਕਰਨ, ਕੱਲ੍ਹ ਨੂੰ ਤੁਹਾਡੇ ਹੋਰ ਵੱਡੇ ਵੱਡੇ ਬਿਆਨ ਹੋਣਗੇ। ਇਹ ਭਰਾਵੋ ਤੁਹਾਡੇ ਪੰਜਾਬ ਦੇ ਵਿੱਚ ਕੁਝ ਹੋ ਰਿਹਾ ਹੈ। ਇਸ ਕਰਕੇ ਇਹਨਾਂ ਨੂੰ ਸੁਣ ਲਓ ਮੇਰੀ ਧਿਆਨ ਨਾਲ ਗੱਲ, ਇਹਨਾਂ ਨੇ ਪਹਿਲਾਂ ਗੁਲਾਮੀ ਭੁਗਤੀ ਹੈ, ਅੰਗਰੇਜ਼ਾਂ ਦੀ ਗੁਲਾਮੀ ਭੁਗਤੀ ਹੈ, ਮੁਗਲਾਂ ਦੀ ਗੁਲਾਮੀ ਭੁਗਤੀ ਹੈ, ਕੱਲਾ ਪੰਜਾਬ ਹੀ ਆ। ਅੱਜ ਜਿਹੜੀ ਕਿ ਸਾਡੀ ਲੜਾਈ ਹੈ ਡਬਲਯੂ ਟੀ ਓ ਤੇ ਗੈਟ ਨਾਲ, ਮੈਨੂੰ ਤਾਂ ਲੱਗਦਾ ਮੈਂ ਸਾਰਿਆਂ ਦੇ ਚਿਹਰੇ ਦੇਖ ਰਿਹਾ, ਬਹੁਤ ਸਾਰੇ ਚਿਹਰੇ ਪੜ੍ਹ ਲਏ। ਸਾਡੇ ਪੰਜਾਬ ਦੀ ਇੰਨੀ ਨੌਜਵਾਨੀ ਜਾਗਰੂਕ ਨਹੀਂ ਹੈਗੀ ਜਿਹੜੀਆਂ ਮੈਂ ਗੱਲਾਂ ਬੋਲ ਰਿਹਾ। ਲਿਆਓ ਇੱਥੇ ਕਿਸੇ ਲੀਡਰ ਨੂੰ, ਕਿਸੇ ਪੋਲੀਟੀਕਲ ਲੀਡਰ ਨੂੰ ਲਿਆਓ, ਡਬਲਯੂ ਟੀ ਓ ਤੇ ਗੈਟ ਕੀ ਆ, ਲਿਆਓ ਮੇਰੇ ਬਰਾਬਰ। ਜਿਹੜਾ ਡਬਲਯੂ ਟੀ ਓ ਤੇ ਗੈਟ ਆ, ਸਾਰੇ ਕਿਸਾਨਾਂ ਮਜ਼ਦੂਰਾਂ ਦੇ ਪੁੱਤੋ ਤੁਸੀਂ ਸਾਹਮਣੇ ਜਿਹੜੇ ਮੇਰੇ ਸਾਰੇ ਅੱਖਾਂ ਦੇ ਖੜੇ ਹੋ। ਇਹ ਜਿਹੜੀ ਕਿ ਸਾਡੀ ਲੜਾਈ ਆ, ਬਹੁਤ ਵੱਡੀ ਲੜਾਈ ਆ। ਡਬਲਯੂ ਟੀ ਓ ਤੇ ਗੈਟ, ਅੰਗਰੇਜ਼ਾਂ ਦੇ ਇੱਕ ਪਾਸੇ ਰਾਜ ਦੇ ਵਿੱਚ ਸੂਰਜ ਚੜ੍ਹਦਾ ਸੀ, ਦੂਜੇ ਪਾਸੇ ਛਿਪਦਾ ਸੀਗਾ। ਇਸ ਕਰਕੇ ਉਹਨਾਂ ਨੇ ਨਵੀਂ ਚਾਲ ਲੈ ਕੇ ਆਂਦੀ ਹੈ ਕਿ ਕਿਵੇਂ ਅਸੀਂ ਕਾਰਪੋਰੇਟ ਘਰਾਣੇ ਨੇਗੇ, ਉਹਨਾਂ ਦੇ ਅਧੀਨ ਸਾਰੀ ਖੇਤੀਬਾੜੀ, ਸਾਰੀ ਸਾਰਾ ਕੁਝ ਆਪਣੇ ਅੰਡਰ ਕਰਨਾ ਹੈ। ਇਹ ਤੁਹਾਡੀਆਂ ਚਾਲਾਂ ਨੇ, ਇਹ ਲੜਾਈ ਅੱਜ ਬਾਰਡਰਾਂ ਤੇ ਚੱਲ ਰਹੀ ਹੈ। ਇਹਨੂੰ ਸਮਝਣ ਦੀ ਲੋੜ ਹੈ। ਜੇ ਮੈਂ ਬੋਲਣ ਲੱਗ ਜਾਏ ਇਹਦੇ ਲਈ ਤੁਹਾਨੂੰ ਘੰਟਾ ਮੱਥਾ ਮਾਰਨਾ ਪਊ, ਘੰਟਾ ਮੱਥਾ ਮਾਰ ਕੇ ਫੇਰ ਸਮਝ ਆਊ ਕਿ ਇਹ ਕਾਰਪੋਰੇਟ ਘਰਾਣੇ ਕਰਨਾ ਕੀ ਚਾਹੁੰਦੇ ਨੇਗੇ, ਫੇਰ ਕਿਤੇ ਗੱਲ ਸਮਝ ਆਊ। ਕਿਉਂਕਿ ਲੰਮਾ ਸਮਾਂ ਤੁਹਾਡਾ ਮੈਂ ਬੜਾ ਜ਼ਿਆਦਾ ਸਮਾਂ ਲੈਣਾ ਨਹੀਂ ਚਾਹੁੰਦਾ ਭਰਾਵੋ। ਇਸ ਕਰਕੇ ਉਹ ਕਾਰਪੋਰੇਟ ਘਰਾਣਿਆਂ ਨਾਲ ਲੜਾਈ ਆ, ਜਿਹੜੇ ਕਾਰਪੋਰੇਟ ਘਰਾਣੇ ਆਪਣਾ ਪੈਸਾ ਦੇ ਕੇ ਕਿਤੇ ਉਹ ਸੈਂਟਰ ਦੀ ਸਰਕਾਰ ਚੁਣਦੇ ਨੇ। ਅਡਾਨੀ ਉੱਪਰ ਕਰੋੜਾਂ ਰੁਪਏ ਦਾ ਘਪਲੇ ਦਾ ਪਰਚਾ ਹੈ, ਅਮਰੀਕਾ ਕਹਿੰਦੇ ਤੇ ਪਰਚਾ ਦਰਜ ਕਰੋ, ਪਰ ਇਹਨਾਂ ਨੇ ਨਹੀਂ ਕੀਤਾ ਕਿਉਂਕਿ ਉਹਨਾਂ ਕਾਰਪੋਰੇਟ ਘਰਾਣਿਆਂ ਤੋਂ ਲੈ ਕੇ ਸਰਕਾਰ ਬਣੀ। ਇਸ ਕਰਕੇ ਅਸੀਂ ਪੰਜਾਬ ਦੇ ਵਿੱਚ ਕੰਮ ਚੱਲ ਰਿਹਾ। ਨੌਜਵਾਨ ਸਾਥੀਓ, ਤੁਸੀਂ ਗਰਾਊਂਡਾਂ ਨਾਲ ਜੁੜੋ, ਤੁਸੀਂ ਆਪਣੇ ਗੁਰੂ ਦੇ ਫਲਸਫੇ ਨਾਲ ਜੁੜੋ। ਸਾਰੇ ਨੌਜਵਾਨਾਂ ਨੂੰ ਬੇਨਤੀ ਕਰਦਾ, ਲਾਸਟ ਇੱਕੋ ਹੀ ਗੱਲ ਕਹਿਣਾ, ਮੇਰੇ ਦਾੜੀ ਨਹੀਂ ਰੱਖੀ, ਮੇਰੇ ਕੇਸ ਨਹੀਂ ਰੱਖੇ ਹੋਏ, ਪਰ ਮੈਂ ਸਵੇਰੇ ਰੋਜ਼ ਚਾਰ ਤੋਂ ਪੰਜ ਵਜੇ ਦੇ ਵਿੱਚ ਵਿੱਚ ਉੱਠ ਜਾਂਦਾ। ਉੱਠ ਕੇ ਆਪਣੇ ਗੁਰੂ ਦਾ ਓਟ ਆਸਰਾ ਲੈ ਕੇ ਨਿਤਨੇਮ ਦਾ ਧਾਰਨੀ ਹੈ। ਨੌਜਵਾਨੋ, ਨਸ਼ਿਆਂ ਦੇ ਵਿੱਚੋਂ ਬਾਹਰ ਨਿਕਲੇ, ਗੁਰੂ ਨਾਲ ਜੁੜੋ ਤੇ ਗਰਾਊਂਡਾਂ ਨਾਲ ਜੁੜੋ, ਇਹ ਬੜਾ ਜ਼ਰੂਰੀ ਹੈ ਤੁਹਾਡੇ ਲਈ। ਪੰਜਾਬ ਦੀ ਨੌਜਵਾਨੀ ਖੰਡੇ ਦੇ ਧਾਰ ਤੇ ਨੱਚਣ ਵਾਲੀ ਨੌਜਵਾਨੀ ਹੈ। ਅੱਜ ਨੌਜਵਾਨੀ ਚਿੱਟੇ ਨਸ਼ੇ ਦੇ ਵਿੱਚ ਪੈ ਗਈ, ਪਤਾ ਨਹੀਂ ਕਿਹੜੇ ਕਿਹੜੇ ਨਸ਼ਿਆਂ ਦੇ ਵਿੱਚ ਪੈ ਗਈ। ਨੌਜਵਾਨ ਸਾਥੀਓ, ਆਓ ਆਪਣੇ ਪੰਜਾਬ ਨੂੰ ਬਚਾਉਣ ਲਈ ਗੁਰੂ ਤੋਂ ਬੇਮੁਖ ਨਾ ਹੋਇਓ। ਆ ਮੈਂ ਭਾਈ ਸਾਹਿਬ ਦੀਆਂ ਗੱਲਾਂ ਸੁਣ ਰਿਹਾ ਸੀ, ਕਹਿੰਦਾ ਚਾਲੀ ਸਾਡੇ ਪਿੰਡ ਦੇ ਨੌਜਵਾਨ ਨੇਗੇ। ਜਦੋਂ ਨੌਜਵਾਨ ਕਹਿੰਦਾ ਅਸੀਂ ਗੁਰੂ ਸਾਹਿਬ ਦਾ ਸਰੂਪ ਲੈ ਕੇ ਜਾਂਦੇ ਆ, ਤਾਂ ਨੌਜਵਾਨਾਂ ਕੋਲੇ ਹੱਥ ਵਿੱਚ ਨਿਸ਼ਾਨ ਸਾਹਿਬ ਲੈ ਕੇ, ਚੰਗੀ ਗੱਲ ਆ, ਮੈਨੂੰ ਪਹਿਲੀ ਵਾਰੀ ਇਹ ਪਿੰਡ ਦੇ ਵਿੱਚ ਕਿਸੇ ਵਿੱਚ ਗੱਲ ਸੁਣਨ ਨੂੰ ਮਿਲੀ, ਚਾਲੀ ਨੌਜਵਾਨ ਲੈ ਕੇ ਗੁਰੂ ਸਾਹਿਬ ਨੂੰ ਪੂਰੇ ਸਤਿਕਾਰ ਨਾਲ ਕਿਸੇ ਘਰ ਦੇ ਵਿੱਚ ਜਾ ਕੇ ਪ੍ਰਕਾਸ਼ ਕਰਦੇ ਨੇ ਜਦੋਂ ਪ੍ਰੋਗਰਾਮ ਹੁੰਦਾ। ਗੁਰੂ ਦਾ ਸਤਿਕਾਰ ਸਭ ਤੋਂ ਵੱਡਾ ਸਤਿਕਾਰ ਹੈ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਅੱਜ ਕਿਤੇ ਨਹੀਂ ਗਏ, ਅੱਜ ਗੁਰੂ ਘਰ ਦੇ ਵਿੱਚ ਬੈਠੇ ਨੇਗੇ, ਕਿਉਂਕਿ ਪਹਿਲੀਆਂ ਨੇ ਮੇਰੀ ਪਿੰਡ ਦੇ ਵਿੱਚ ਵੀ ਹੋ ਸਕਦਾ ਆਵਾਜ਼ ਆਉਂਦੀ ਹੋਣੀ ਹੈ। ਜੇਕਰ ਨੌਜਵਾਨ ਛੋਟਾ ਹੁੰਦਾ ਹੀ ਬਾਣੀ ਪੜ੍ਹਨ ਲੱਗ ਜੂ ਤਾਂ ਨੌਜਵਾਨ ਸਵਾਲ ਹੀ ਨਹੀਂ ਪੈਦਾ ਹੁੰਦਾ ਕਿ ਕੋਈ ਨਸ਼ਾ ਕਰ ਜੂ। ਘੱਟੋ ਘੱਟ ਇਹ ਪੰਜਾਬ ਦੇ ਸਿੱਖਾਂ ਦੇ ਘਰ ਦੇ ਵਿੱਚ ਪੈਦਾ ਹੋਏ ਨੌਜਵਾਨ ਨੂੰ ਘੱਟੋ ਘੱਟ ਜਪਜੀ ਸਾਹਿਬ ਦੀ ਬਾਣੀ ਕੰਠ ਹੋਣੀ ਚਾਹੀਦੀ ਹੈ। ਆਓ ਆਪਣਾ ਚੰਗਾ ਪੰਜਾਬ ਸਿਰਜੀਏ, ਚੰਗੀ ਆਪਣੀ ਨੌਜਵਾਨੀ ਨੂੰ ਸਿਰਜ ਕੇ ਆਪਣਾ ਚੰਗਾ ਪੰਜਾਬ ਬਚਾਈਏ। ਵਿਦੇਸ਼ਾਂ ਦੇ ਵਿੱਚ ਧਰਤੀ ਤੋਂ ਬੇਮੁਖ ਹੋ ਕੇ ਤੁਹਾਡੇ ਅੱਲੇ ਪੱਲੇ ਕੁਝ ਨਹੀਂ ਰਹੇਗਾ। ਉਧਰੋਂ ਵਿਦੇਸ਼ਾਂ ਦੇ ਰਾਸ਼ਟਰਪਤੀ ਕਹਿੰਦੇ ਨੇ ਸਾਰਿਆਂ ਨੂੰ ਬਾਹਰ ਕੱਢਾਂਗੇ, ਆਪਣਾ ਘਰ ਹੀ ਸਵਾਰ ਲਈਏ ਭਰਾਵੋ। ਪੰਜਾਬ ਦੁਨੀਆ ਦੀ ਸਭ ਤੋਂ ਉਪਜਾਊ ਧਰਤੀ ਹੈ, ਗੁਰੂਆਂ ਪੀਰਾਂ ਦੀ ਧਰਤੀ ਹੈ। ਗਰਾਊਂਡਾਂ ਦੇ ਸਾਡੇ ਕਿਤੇ ਸੁੰਨੇ ਨਾ ਹੋ ਜਾਣ, ਇਹ ਤੁਹਾਡੇ ਸਿਰ ਤੇ ਵੱਡੀਆਂ ਜ਼ਿੰਮੇਵਾਰੀਆਂ ਨੇ ਨੌਜਵਾਨੋ। ਤੁਸੀਂ ਸਾਰੇ ਹੀ ਜਿੰਨੇ ਨੌਜਵਾਨਾਂ ਨੇ ਮੇਰੀ ਸਮੇਂ ਦੇ ਵਿੱਚੋਂ ਸਮਾਂ ਕੱਢ ਕੇ ਗੱਲ ਸੁਣੀ ਹੈ, ਤੁਹਾਡਾ ਸਾਰੇ ਨੌਜਵਾਨਾਂ ਦਾ ਧੰਨਵਾਦ। ਪਿੰਡ ਦੇ ਜਿਨ੍ਹਾਂ ਨੇ ਵੀ ਮੈਨੂੰ ਇੱਥੇ ਪਤਵੰਤੇ ਸੱਜਣਾਂ ਨੇ ਬੁਲਾ ਕੇ ਮਾਣ ਸਨਮਾਨ ਬਖਸ਼ਿਆ, ਉਹਨਾਂ ਦਾ ਧੰਨਵਾਦ। ਜਿਹੜੇ ਨੌਜਵਾਨਾਂ ਨੇ ਪ੍ਰੋਗਰਾਮ ਕਰਾਇਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਸਮੂਹ ਨਗਰ ਪੰਚਾਇਤ ਦਾ, ਸਾਡੇ ਗੁਰੂ ਘਰ ਦੇ ਵਜ਼ੀਰ ਗ੍ਰੰਥੀ ਸਿੰਘ ਦਾ ਬਹੁਤ ਬਹੁਤ ਧੰਨਵਾਦ। ਸਾਰੇ ਹੀ ਨੌਜਵਾਨਾਂ ਦਾ ਧੰਨਵਾਦ। ਕਿਸੇ ਦਾ ਨਾਂ ਤਾਂ ਨਹੀਂ ਬੋਲਣ ਕੰਨੀ ਰਹਿ ਗਿਆ, ਬੋਲਣਾ ਤਾਂ ਨਹੀਂ ਕਿਸੇ ਦਾ ਨਾਂ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚਲਾ ਲਓ ਬਾਈ ਗੇਮ ਥੋੜਾ। ਧੰਨਵਾਦ।